ਚਲਣ ਦੇਣਾ ਚਲਣ ਦੇਣਾ ਨਹੀਂ ਚਲਣ ਦੇਣਾ ਨਾ ਸਾਡੇ ਸਰਦਾਰ ਨਹੀਂ ਚਲਣ ਦੇਣਾ ਬਲੇ ਸੋ ਨਿਹਾਲ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦੀ ਫਤਹਿ ਫਤਹਿ ਅੱਸੀ ਅੱਜ ਮੱਲੇ ਵਿੱਚ ਵੀ ਰੌਣ ਲਾਇਆ ਹੈ ਮੱਲੇ ਵਿੱਚ ਵੀ ਇੱਕ ਦੋ ਬੰਦੇ ਬਾਅਦ ਦੇ ਜਿਹੜੇ ਅਸੀਂ ਫੜੇ ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਵੀ ਇਹ ਸਾਡਾ ਮੱਲਾ ਵਾਰਡ ਨੰਬਰ 11 ਜਿਹੜਾ ਤੁਸੀਂ ਅੱਜ ਆ ਗਏ ਸਾਡੇ ਮੱਲੇ ਵਿੱਚ ਇਸ ਤੋਂ ਬਾਅਦ ਸਾਡੇ ਮੱਲੇ ਨਹੀਂ ਆਣਾ ਹੋਵੇਗਾ ਕਿਉਂਕਿ ਸਾਡਾ ਤਿੰਨ ਟਾਈਮ ਮਹੱਲੇ ਦੇ ਵਿੱਚ ਰੌਂਡ ਏ ਉਸ ਤੋਂ ਬਾਅਦ ਇਹ ਸਾਡੀ ਜਿਹੜੀ ਪਾਰਕ ਸ਼ਹੀਦ ਉਦਮ ਸਿੰਘ ਪਾਰਕ ਠੀਕ ਹੈ ਜੀ ਇਹ ਵੀ ਸਾਡੇ ਮਹੱਲੇ ਦੇ ਵਿੱਚ ਹੀ ਏ ਇੱਥੇ ਸਾਡੀਆਂ ਜਲਾਲਾਬਾਦ ਸ਼ਹਿਰ ਦੀਆਂ ਧੀਆਂ ਪੈਣਾ ਬਜ਼ੁਰਗ ਬੱਚੇ ਸਾਰੇ ਇੱਥੇ ਖੇਡਣਾ ਆਉਂਦੇ ਨੇ ਐਸੀ ਖਾਸ ਕਰਕੇ ਜਿਹੜੇ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲਿਆਂ ਨੂੰ ਅਪੀਲ ਕਰਦੇ ਆਂ ਇੱਕ ਵਾਰੀ ਅਪੀਲ ਕਰਾਂਗਾ ਉਸ ਤੋਂ ਬਾਅਦ ਮੈਂ ਅਪੀਲ ਨਹੀਂ ਕਰਾਂਗਾ ਅਪੀਲ ਕਰਦਾ ਵੀ ਇਹ ਮਹੱਲਾ ਵੀ ਛੱਡ ਜਾਣਾ ਤੇ ਇਹ ਪਾਰਕ ਵੀ ਛੱਡ ਜਾਣਾ ਤੇ ਉਸ ਤੋਂ ਬਾਅਦ ਐਸੀ ਆਪਦੇ ਹਿਸਾਬ ਨਾਲ ਚੱਲਾਂਗੇ ਇੱਥੇ ਦੋ ਤਿੰਨ ਬੰਦੇ ਸਾਨੂੰ ਵਿਖੇ ਨੇ ਜਿਹੜੇ ਇਸ ਸ਼ਹਿਰ ਦੇ ਨਹੀਂ ਸੀ ਬਾਹਰੋਂ ਪਿੰਡਾਂ ਚ ਆ ਕੇ ਨਸ਼ਾ ਕਰਕੇ ਇੱਥੇ ਪੈ ਜਾਂਦੇ ਆ ਨੇ। ਇਹ ਦਿਨੇ ਵੀ ਕਈ ਵਾਰ ਸਾਡੇ ਧੀਆਂ ਪੈਣਾ ਤੇ ਬੱਚੇ ਆਉਂਦੇ ਨੇ ਉਹ ਵੇਖ ਕੇ ਇਹਨਾਂ ਡਰ ਜਾਂਦੇ ਨੇ। ਤੇ ਐਸੀ ਅਪੀਲ ਕਰਦੇ ਆ ਵੀ ਭਾਈ ਇੱਕੋ ਵਾਰੀ ਅਪੀਲ ਕਰਨੀ ਉਦੋਂ ਬਦਸੀ ਇਹਦੇ ਹਿਸਾਬ ਨਾਲ ਚੱਲਣਾ ਹੈ। ਤੇ ਬਾਹਰ ਮਾਰੇ ਆ ਕੇ ਆਜੋ ਤੁਸੀਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਤੇ ਬਾਹਰ ਸ਼ਹੀਦ ਉਦਮ ਸਿੰਘ ਦੇ ਵਾਰਸੋ ਜਾਗੋ। ਸ਼ਹੀਦ ਉਦਮ ਸਿੰਘ ਦੇ ਵਾਰਸੋ ਜਾਗੋ ਕਿਉਂਕਿ ਤੁਸੀਂ ਵੀ ਇਸ ਪਾਰਕ ਦੇ ਪਾਰਕ ਉਹਨਾਂ ਦੇ ਨਾਂ ਤੇ ਬਾਰ ਜਲਾਲਾਬ ਆਪ ਬਾਰ ਪਾਰਕ ਦੇ ਦੁਕਾਨਾਂ ਨੇ ਬਾਹਰ ਲਿਖਿਆ ਉਹਨਾਂ ਨੇ ਇਥੇ ਕਿ ਨਾ ਜਿਹੜੀ ਆ ਵੇਚੀ ਜਾਂਦੀਆਂ ਦੂਜੀਆਂ ਟਿਕਟਾਂ ਲਾਟਰੀ ਦੀਆਂ ਤੇ ਅੰਦਰ ਸੱਟੇ ਦਾ ਦਲੇ ਸੱਟੇ ਦਾ ਸ਼ਰਮ ਕੰਮ ਚੱਲ ਰਿਹਾ ਹੈ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡਾ ਪੂਰਾ ਸਹਿਯੋਗ ਦਿਓ ਜਿਹੜਾ ਚੋਰੀਆਂ ਜਲਾਲਾਬ ਸ਼ਹਿਰ ਵਿੱਚ ਹੁੰਦੀਆਂ ਨੇ ਇੱਕ ਮੋਟਰਸਾਈਕਲ ਕਿਸੇ ਦਾ 70-80 ਹਜ਼ਾਰ ਦਾ ਵਿਕਦਾ ਚੋਰ ਚੱਕ ਕੇ ਉਹ ਮੋਟਰਸਾਈਕਲ ਲੈ ਕੇ ਆਂਦਾ ਹੈ ਉਹ ਮੋਟਰਸਾਈਕਲ 10 ਹਜ਼ਾਰ ਦਾ ਵੇਚਦਾ ਹੈ 5000 ਜੀਵ ਚ ਪਾਦਾ ਹੁੰਦਾ ਨਸ਼ਾ ਕਰਦਾ 5000 ਦਾ ਸੱਟਾ ਲਖਾਦਾ ਜਿਹੜੇ ਸੱਟੇ ਵਾਲੇ ਨੇ ਉਹਨਾਂ ਦੀ ਕੋਠੀਆਂ ਵੇਖ ਲਓ ਮੇਰੇ ਮੱਲੇ ਚ ਦਵਲ ਮੰਜਲੀ ਕੋਠੀ ਪਾਈ ਪਈ ਉਹਨਾਂ ਦੀ ਉਹ ਮੈਂ ਮੱਲੇ ਚ ਕੱਢਿਆ ਹੁਣ ਆ ਕਿ ਉਹਨਾਂ ਸਾਹਮਣੇ ਲਾਲੀ ਦੁਕਾਨ ਖੋਲੀ ਸ਼ਹੀਦ ਉਦਮ ਸਿੰਘ ਪਾਰਕ ਦੇ ਸਾਹਮਣੇ ਜਿੰਨੂੰ ਵੀ ਐਡਰੈਸ ਦਿੰਦੇ ਨੇ ਸ਼ਹੀਦ ਉਦਮ ਸਿੰਘ ਪਾਰਕ ਦੇ ਬਿਲਕੁਲ ਸਾਹਮਣੇ ਆਓ ਤੇ ਸ਼ਰਿਆਮ ਸੱਟਾ ਲਖਾਓ ਸ਼ਰਿਆਮ ਸੱਟਾ ਲਖੀਂਦਾ ਪਿਆ ਬਾਹਰ ਲਾਟੀਆਂ ਲਿਖਿਆ ਵੀ ਇੱਥੇ ਲਾਟੀਆਂ ਵਿਕਦੀਆਂ ਨਹੀਂ ਇੱਕ ਵੀ ਅੰਦਰ ਲਾਟਰੀ ਨਹੀਂ ਪਈ ਦੋ ਬੰਦੇ ਉਹਨਾਂ ਦੇ ਵੇਂਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਹਿਰ ਤੋਂ ਲੈ ਕੇ ਸ਼ਾਮ ਤੱਕ ਦਾ ਪੂਰਾ ਰਾਸ਼ ਹੁੰਦਾ ਜਿੰਨਾ ਚਿਰ ਇਸ ਦੁਕਾਨਾਂ ਵਾਲਿਆਂ ਨੂੰ ਸੱਟਾਂ ਨਾਲ ਨੱਥ ਨਹੀਂ ਪਾਈ ਜਾਂਦੀ ਜਲਾਲਾਬਾਦ ਸ਼ਹਿਰ ਦੇ ਵਿੱਚ ਚੋਰੀਆਂ ਹੋਣੀਆਂ ਹੀ ਹੋਣੀਆਂ ਨੇ ਜੇ ਨੱਥ ਪੈ ਗਈ ਜਲਾਲਾਬਾਦ ਸ਼ਹਿਰ ਵਿੱਚ ਇਹ ਚੋਰੀਆਂ ਨੂੰ ਵੀ ਨੱਥ ਪੈ ਜਾਏਗੀ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਲਦੀ ਦੀ ਜਲਦੀ ਨੱਥ ਪਾਈ ਜਾਵੇ ਉਸ ਤੋਂ ਬਾਅਦ ਇਹ ਨਾ ਹੋਵੇ ਸਾਨੂੰ ਸ਼ਹੀਦ ਉਦਮ ਸਿੰਘ ਦੇ ਵਾਰਸਾਂ ਨਾਲ ਐਸੀ ਹੀ ਉਹਨਾਂ ਦੇ ਵਾਰਸਾਂ ਸਾਰਾ ਹਿੰਦੁਸਤਾਨ ਸਾਰੀ ਖਲਕਤ ਉਹਨਾਂ ਦਾ ਸਲਮਾਨ ਕਰਦੀ ਤੇ ਕਰਦੀ ਰਹੇਗੀ ਤੇ ਮੈਂ ਸ਼ਹੀਦ ਉਦਮ ਸਿੰਘ ਪਾਰਕ ਦੇ ਜਿੰਨੇ ਵੀ ਮੈਂਬਰ ਨੇ ਪ੍ਰਧਾਨ ਨੇ ਉਹਨਾਂ ਨੂੰ ਬੇਨਤੀ ਕਰਦਾ ਇੱਕ ਵਾਰੀ ਇੱਥੇ ਆ ਕੇ ਉਸ ਦੁਕਾਨਾਂ ਦੇ ਕੋਲ ਬਾਰ ਕੇ ਖਲੋ ਕੇ ਵੇਖੋ ਸ਼ਰਮ ਸੱਟਾਂ ਲਖੀਂਦਾ ਪਿਆ ਸ਼ਹੀਦ ਉਦਮ ਸਿੰਘ ਪਾਰਕ ਦਾ ਜਿਹੜਾ ਨਾਂ ਹੈ ਉਸ ਤੇ ਉਸ ਨੂੰ ਮਦਮ ਕੀਤਾ ਜਾ ਰਿਹਾ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ